ਅਸੀਂ ਜੀ ਉੱਠੇ ਲੇਟ ਆ। ਆਹ ਦੇਖ ਲਓ ਇਹਦੀ ਹਾਲਤ। ਹਾਂ ਵੀ ਰੂਮ ਮਿਲ ਗਿਆ ਸਾਨੂੰ?
ਨਾ ਬਾਈ, ਰੂਮ ਦੀ ਹੱਲ ਕਰਦੇ ਫਿਰਦੇ ਆਂ ਵੀਰੇ ਅੱਜ ਸਵੇਰ ਦਾ।
ਹਾਂ, ਬੈਠੇ ਨੇ ਦੋ ਸਾਡੇ ਨਾਲ ਦੇ, ਇਹਨਾਂ ਨੂੰ ਨੀ ਰੂਮ ਰਾਮ ਮਿਲਦੇ।
ਦੇਖੋ ਬਾਬੇ ਨਹੀਂ ਬਹਿੰਦਾ ਆ ਕੇ ਮੂਹਰੇ।
ਬਾਬਾ ਆਏ ਨਹੀਂ ਰਿਹਾ ਯਾਰ। ਮਿਲ ਗਿਆ ਰੂਮ?
ਕਮਰੇ ਮਿਲ ਗਏ ਜੀ ਅੱਜ।
ਕਮਰੇ ਤਾਂ ਮਿਲ ਗਏ, ਅਸੀਂ ਤਾਂ ਤਿੰਨ ਲੈ ਲਏ ਕਮਰੇ, ਪਰ ਸਾਨੂੰ ਆਹ ਪਰਫੈਕਟ ਲੱਗਿਆ। ਹਾਂ, ਆਹ ਰੂਮ ਸਾਨੂੰ ਸਹੀ ਲੱਗਿਆ। ਤਿੰਨ ਰੂਮ ਮਿਲ ਗਏ, ਇੱਕ ਤਾਂ ਅਸੀਂ ਮਤਲਬ ਰੂਮ ਆ ਬੰਦ ਕਰ ਦੇ ਯਾਰ ਸਾਰੇ। ਕਿੱਧਰ ਗਏ ਨਾਲ ਦੇ? ਉਹ ਤੁਸੀਂ ਤਾਂ ਭੱਜੀਓ ਬਹੁਤ ਜਾਂਦੇ ਹੋ। ਓਏ ਹੌਲੀ ਵੀਰੇ, ਤੁਸੀਂ ਤਾਂ ਭੱਜਦੇ ਹੀ ਬਹੁਤ ਹੋ। ਹੁਣ ਕਿੱਥੇ ਚੱਲੇ ਹੋ? ਆਪਾਂ ਪੰਦਰਵੀਂ ਫਲੋਰ ਤੇ ਆ, ਐਨ ਆਰ ਆਈ ਸਰਾਏ। ਦੇਖ ਲਓ, ਲਗਜ਼ਰੀ ਰੂਮ ਨੇ,
ਮੱਥਾ ਟੇਕਾਂਗੇ।
ਆਹ ਦਿਖਾਈ, ਇੱਥੋਂ ਪਤਾ ਲੱਗੂਗਾ।
ਲਗਜ਼ਰੀ ਰੂਮ ਨੇ, ਲਗਜ਼ਰੀ।
ਇੱਧਰ ਨੂੰ ਗਾੜੀ ਮਾਰ।
ਕੱਲ ਵਾਲੀ ਅਪਲੋਡ ਹੋ ਜਾਣੀ ਆ ਸ਼ਾਮ ਤੱਕ।
ਪੰਦਰਵੀਂ ਫਲੋਰ ਤੇ ਆ ਜੀ, ਛੇਵੀਂ ਫਲੋਰ ਤੇ ਲਿਫਟ ਆ ਗਈ ਆ। ਲਿਫਟ ਫੁੱਲ ਹੋ ਕੇ ਪਹਿਲਾਂ ਹੀ ਮੁੜ ਜਾਂਦੀ ਆ ਵਾਪਸ। ਸਾਡੇ ਤੱਕ ਪਹੁੰਚਣ ਨੂੰ ਲਿਫਟ ਨੂੰ ਬਹੁਤ ਟਾਈਮ ਲੱਗ ਜਾਂਦਾ ਕਿ ਜੇ ਫੁੱਲ ਹੋ ਜਾਂਦੀ ਹੈ, ਫਿਰ ਵਾਪਸ ਜਾਂਦੀ ਹੈ।
ਪਰਲੀ ਬੁਲਾ ਲਓ।
ਲਿਫਟ ਦਾ ਚਾਰ ਨੇ।
ਨਾ, ਉਹ ਚੱਲਦੀ ਨਹੀਂ।
ਆਹ ਦੇਖੋ ਜੀ, ਸ- ਅੱਧ 'ਚ ਪਹੁੰਚ ਗਈ ਹੈ।
ਅੱਛਾ।
ਵਿਊ ਦੇਖ ਲਓ।
ਨਦੀ ਗੋਦਾਵਰੀ।
ਆ ਗਏ ਵੀਰ, ਆ ਗਏ। ਚਲੋ, ਟਾਈਮ ਨਹੀਂ ਗਈ। ਮੁੰਡੇ ਹੁਣ ਥੱਲੇ ਪੌੜੀਆਂ ਰਾਹੀਆਂ ਚੱਲੇ। ਲਿਫਟ ਆਈਓ ਨਹੀਂ ਗੀ ਪੰਦਰਵੀਂ ਫਲੋਰ ਤੋਂ। ਫਰੈਂਡਸ, ਪਤਾ ਨਹੀਂ ਕਿਹੜੀ ਫਲੋਰ ਤੋਂ ਉਤਰਿਆ ਆ। ਪੈਸੇ ਖੜਾਉਂਦਾ ਫਿਰਦਾ ਸਾਡਾ ਫਰੈਂਡ ਆ, ਸਾਡਾ ਫਰੈਂਡ। ਆ ਜਾਓ, ਆ ਜਾਓ ਫਲੋ, ਅਸੀਂ ਨਹੀਂ ਲਿਫਟ 'ਚ ਨਹੀਂ ਜਾਣਾ। ਚਲੋ ਚਲੋ ਚਲੋ।
ਕੋਈ ਨਹੀਂ।
ਉਹ ਲੋਅਰ ਪਾੜ ਗਈ, ਕੋਈ ਨਹੀਂ, ਪਾ ਲਾ। ਆ ਥੱਲੇ ਵਾਲੀ ਜੇਬਾਂ 'ਚ ਪਾ ਲਾ। ਚਲੋ ਚਲੋ, ਆ ਜਾ ਆ ਜਾ। इसकी टम्मी कम हो जाएगी। ਆਏ ਫਰੈਂਡ ਫਿਰ ਹੈ ਆ ਗਏ, ਆ ਗਏ ਵੀਰ, ਥੱਲੇ ਉਤਰੇ ਆਏ। ਹੁਣ ਕਿੱਧਰ ਜਾਣਾ? ਗੁਰਦੁਆਰਾ ਸਾਹਿਬ ਮੱਥਾ ਟੇਕਣ। ਆ ਜਾਓ।
ਗੇਟ ਨੰਬਰ ਪੰਜ।
ਆ ਵੀ ਰੱਖ ਦਿਓ ਵੀਰੇ।
ਆ ਜਾਓ ਛੇਤੀ ਬਾਬਾ।
ਵੀਰੇ, ਕੀ ਹੋ ਗਿਆ?
ਕੀ ਬਾਬਾ ਜੀ?
ਕੀ ਹੋ ਗਿਆ ਬਾਬਾ ਜੀ?
ਬਾਬਾ ਜੀ, ਇੱਥੇ ਆਪਦੇ ਮੁੰਡੇ ਮੁੰਡਿਆਂ ਦੀ ਲੜਾਈ ਹੋ ਗਈ ਉਹ।
ਆਪਸ ਚ ਆਪਸ ਚ ਮੁੰਡੇ ਲੜ ਪਏ।
ਹਾਂਜੀ, ਆਪ
ਮੁੰਡਿਆਂ ਦੀ ਲੜਾਈ ਹੋ ਗਈ। ਲੰਗਰ ਹਾਲ ਚ ਆ ਗਏ ਨੇ ਫਰੈਂਡ, ਪ੍ਰਸ਼ਾਦਾ ਛਕ ਲਓ। ਆਪਣੇ ਨਾਲ ਦੇ ਬਹਿ ਗਏ ਨੇ। ਚਾਹ ਪੀਣੀ ਆ ਵੀਰ? ਆਹ ਦੇਖ ਲਓ, ਫਤਿਹ ਦੀ ਫੋਟੋ ਆ। ਆ ਫਤਿਹ ਦੀ ਫੋਟੋ ਬਣਾਈ ਫਿਰਦਾ ਰੁਪਿੰਦਰ ਸਿੰਘ, ਤੂੰ ਫਤਿਹ ਫਤਿਹ ਦੀ ਫੋਟੋ ਬਣਾਈ ਫਿਰਦਾ ਵੀਰੇ।
ਖਾਵਾਂਗੇ, ਦੁਕਾਨਾਂ ਤੇ ਬਾਰਗੇਨਿੰਗ ਕਰਾਂਗੇ।
ਕੀ ਹੋ ਗਿਆ ਵੀਰੇ?
ਕਹਿੰਦਾ ਵੀਜ਼ਾ ਲਵਾਉਣਾ ਪੰਦਰਾਂ
ਪੰਦਰਾਂ ਮਿੰਟਾਂ ਦੇ ਵੀਜ਼ੇ ਵਾਲਾ ਉਧਰ ਲੈ ਕੇ ਜਾਵਾਂਗੇ ਨਿਹੰਗਾਂ ਵਾਲੇ।
ਆਹ ਮੁੰਡੇ ਨੇ ਜੀ ਗੋਲ ਗੱਪੇ ਬਹੁਤ ਪਸੰਦ ਨੇ, ਇਹਨੂੰ ਅੱਜ ਗੋਲ ਗੱਪੇ ਖਵਾਉਣੇ ਮੈਂ।
ਇਹਨੂੰ ਪਸੰਦ ਨੇ।
ਵਾਪਸੀ ਤੇ
ਇਹ ਖਾ ਇਹ ਖੱਟ ਖੱਟ ਮਿੱਠਾ ਖਾ ਕੇ ਵੱਧ ਖੁਸ਼ ਹੈ।
ਹਾਂ, ਖਿਲਾਉਨੇ ਆ ਇਹਨੂੰ, ਕੋਈ ਚੱਕਰ ਨਹੀਂ।
ਉਹ ਤਾਰਨ ਲੱਗ ਗਏ ਗੇਟ, ਗੇਟ ਖੁੱਲ ਗਏ ਅੱਜ।
ਅੱਜ ਟ੍ਰੈਫਿਕ ਬਹੁਤ ਆ। ਹੂੰ ਬਾਂਸਾਂ ਦਾ ਕਦੂ ਹੀ ਆ।
ਲੱਕੜੀ ਦਾ ਬਣਾਇਆ ਹੋਇਆ ਸੀ।
ਜੋਤ ਡੰਡੇ
ਪਾਈਆ ਕਰ ਲਓ,
ਮਿੱਠਾ ਖਾਣ ਲੱਗੇ ਨੇ ਮੁੰਡੇ।
ਕਹਿੰਦੇ ਮੁੰਡੇ ਥੋੜੇ ਉਹ ਹੋਣਾ ਮੁੰਡਿਆਂ ਨੇ
ਵਧਾ ਦਾਂਗੇ ਜਦੋਂ ਪਾਈਆ ਹੋਰ ਵਧਾ ਦਾਂਗੇ। ਕਹਿੰਦੇ ਗਰੀਬ ਦੀ ਵੀਡੀਓ ਬਣਾਓ।
ਓਏ ਆਹ ਕੌਣ ਆ?
ਛੋਟੇ ਪੀਸ
ਆ ਵੀਰ ਕੌਣ ਆ? ਓਏ ਆ ਵੀਰ ਕੌਣ ਆ?
ਇਹ ਸਕਦੀਪ ਆ ਜੀ।
ਕਿਹੜਾ?
ਅੱਛਾ,
ਸੁੱਖੇ ਤੂੰ,
ਸੁੱਖੇ ਤੂੰ ਉਰੇ।
ਸੁੱਖੇ ਬਾਈ ਤੂੰ ਕਿੰਨੇ ਪੀਸ ਚੜ ਗਏ? ਕਿੰਨੇ ਪੀਸ ਚੜ ਗਏ ਦੱਸ ਤਾਂ ਸਹੀ। ਆ ਆਵੇ
ਸਾਡੀ ਲੜਾਈ ਨਾ ਹੋਵੇ ਬਾਈ। ਸੱਤ ਜਣੇ ਆ ਸਾ
ਉਹ ਨਹੀਂ ਤਾਂ ਇੰਨਾ ਖਾ ਨਹੀਂ ਹੋਣਾ।
ਵੀਰ, ਅਸੀਂ ਸੱਤ ਜਣੇ ਆ, ਸਾਡੀ ਲੜਾਈ ਨਾ ਹੋਵੇ।
ਉਹ ਨਹੀਂ ਹੋਣਾ ਨਹੀਂਗਾ, ਤੂੰ ਖਾ
ਨਹੀਂ ਖਾ ਨਹੀਂ ਹੋਣਾ।
ਸੱਤ ਜਣੇ ਆ, ਸਾਡੀ ਲੜਾਈ ਨਾ ਹੋਵੇ। ਸੱਤ ਪੀਸ ਆ, ਸੱਤ ਪੀਸ ਨੇ।
ਦੇ ਬਨ ਖਾਣਾ ਰੱਜ ਜਾਣਾ।
ਅੰਮ੍ਰਿਤਸਰ
ਗਿੱਲੀ ਵੇਚਦਾ ਠਾ ਕੇ ਜਹੀਂ ਪੱਕੇ ਆ ਗਏ।
ਯਹੀਂ ਆ ਗਏ ਪੱਕੇ, ਬੋਰੀ ਬਿਸਤਰ ਲੈ ਕੇ ਯਹੀਂ ਆ ਗਏ ਪੱਕੇ।
ਬਾਅਦ ਹੈ
कब जा रहे पंजाब?
पंजाब पांच दिन में।
इधर कब आओगे?
ਕੀ ਇਹ ਇਹ ਕੀ ਹੈ?
इधर कैफे।
कैफे
ਉਹ ਤੂੰ ਪਾਗਲ ਹੋਇਆ, ਐਡਾ ਗੁਰੂ ਦਾ ਲੰਗਰ ਸਿੰਘ ਛਕ ਰਹੇ ਨੇ, ਤੂੰ ਸਾਨੂੰ ਕੈਫਿਆਂ 'ਚ ਵਾੜੇਗਾ?
हमारे पंजाब में आना,
ਲੈ ਖਾ ਬੇਟਾ, ਖਾ ਬੇਟਾ, ਸਾਡੇ ਵੱਲੋਂ ਅੱਜ ਖਾ ਖਾ।
ਬੇਟਾ खाएंगे खाएंगे।
खाओ बड़ा जब ਮੈਨੂੰ ਵੀ ਦੇ ਦੋ ਵੀਰੇ।
आएंगे आएंगे, हम भी आएंगे। भाई कब आओगे? कल परसों आएंगे यार।
कल को आएंगे।
ਲੰਗਰ
कल को
ਲਗਾ ਦੇਂਗੇ।
ਜੋੜੇ ਜਮਾ ਕਰਾ ਦੋ।
ਬੱਜਣਾ ਬੱਜੀ ਬਾਬੇ ਆ ਉਹ ਵੀਰ ਦਵਿੰਦਰ।
ਚਲੋ। ਸੰਗਤਾਂ ਹੁਣ ਕਿੱਧਰ ਨੂੰ ਚੱਲੀਆਂ?
ਲੇਜ਼ਰ ਸ਼ੋਅ ਦੇਖਣਾ, ਲੇਜ਼ਰ ਸ਼ੋਅ ਦਿਖਾ ਲਈਏ ਬੱਚਿਆਂ ਨੂੰ।
ਹਾਂ, ਨਿਊ ਜਿਹੜੇ ਆਏ ਨੇ ਸਾਡੇ ਨਾਲ, ਕਰਨਵੀਰ ਵਰਗਿਆਂ ਨੂੰ।
ਹਾਂ, ਦਿਖਾ ਦਈਏ ਨਵਿਆਂ ਨੂੰ, ਚੁੱਪ ਕਰ।
ਪੂਰੀ ਰਿਹਾ ਸਾਰੀ ਉਮਰ ਦਾ।
ਅੱਛਾ।
ਉਧਰ ਦੇਖ, ਉਧਰ ਉਹਦੇ ਬੁੱਤ।
ਇੱਥੋਂ ਦਵਾ ਦਾਂਗੇ ਕਰਨਵੀਰ ਨੂੰ ਲੋਰਾ। ਆਪਣੇ ਨਾਲ ਦੇ ਆ ਗਏ ਨੇ, ਇਹਨਾਂ ਨੂੰ ਲੇਜ਼ਰ ਸ਼ੋਅ ਦਿਖਾਉਣਾ।
ਜੀ ਆਪਣੇ ਸੰਗੀਤਕਾਰ ਸੰਗੀ ਮੁਸਲਮਾਨ ਰਬਾਬੀ ਮਰਦਾਨੇ ਨੂੰ ਨਾਲ ਲੈ ਕੇ ਆਪਣੀ ਵਿਸ਼ਾਲ ਯਾਤਰਾ ਤੇ ਰਵਾਨਾ ਹੋਏ। ਇਹਨਾਂ ਨੂੰ ਚਾਰ ਉਦਾਸੀਆਂ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਗੁਰੂ ਨਾਨਕ ਇਹਨਾਂ ਉਦਾਸੀਆਂ ਦੌਰਾਨ ਮੱਕੇ ਵੀ ਗਏ। ਸੱਤ ਸਾਲ ਦੇ ਸਾਹਿਬਜ਼ਾਦੇ ਫਤਿਹ ਸਿੰਘ ਤੇ ਨੌਂ ਸਾਲ ਦੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਨੂੰ ਜਿਉਂਦੇ ਜੀ ਨੀਹਾਂ ਵਿੱਚ ਚਿਣਵਾ ਦਿੱਤਾ ਗਿਆ। ਇਹਨਾਂ ਮਾਸੂਮ ਜਿੰਦਾਂ ਦੀ ਸ਼ਹਾਦਤ ਦੀ ਖਬਰ ਸੁਣ ਕੇ ਮਾਤਾ ਗੁਜਰੀ ਨੇ ਪ੍ਰਾਣ ਤਿਆਗ ਦਿੱਤੇ। ਮਾਤਾ ਪਿਤਾ ਅਤੇ ਚਾਰੇ ਪੁੱਤਰਾਂ ਦੀ ਕੁਰਬਾਨੀ ਦੇ ਕੇ ਵੀ ਮਾਛੀਵਾੜੇ ਦੇ ਜੰਗਲ ਵਿੱਚ ਇਕੱਲੇ ਬੈਠੇ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਮੁਖਾਰਬਿੰਦ ਤੇ ਅਕਾਲ ਪੁਰਖ ਲਈ ਗਹਿਰੇ ਪ੍ਰੇਮ ਅਤੇ ਸ਼ੁਕਰਾਨੇ ਦੇ ਬੋਲ ਸਨ।
ਆਹ ਦੇਖ ਲਓ ਜੀ ਇਕੱਠ, ਸੰਗਤਾਂ, ਪੁਰਾਤਨ ਤਸਵੀਰਾਂ।
ਜਿੰਨੀਆਂ ਵੀ ਪੁਰਾਤਨ ਤਸਵੀਰਾਂ ਨੇ ਉਹਨਾਂ ਦੇ ਦਰਸ਼ਨ ਕਰਾਈਏ ਤੁਹਾਨੂੰ ਆ ਜਾਓ।
ਦੇਖੋ, ਇਹ ਸਾਰੀਆਂ ਜਿੰਨੀਆਂ ਵੀ ਹੈਂਡਮੇਡ ਬਣਾਈਆਂ ਹੋਈਆਂ ਨੇ, ਉਹਨਾਂ ਦੇ ਪ੍ਰਿੰਟ ਨੇ ਰੀਅਲ।
ਅਸੀਂ ਫਤਿਹਗੜ੍ਹ ਸਾਹਿਬ ਵੀ ਆ ਵੀਰਾਂ ਨੂੰ ਮਿਲੇ ਤੇ ਉਰੇ ਵੀ ਮਿਲੇ। ਸਾਡਾ ਬੰਨੇ ਨਾਲ ਲੰਗਰ ਨਾਲ ਲੰਗਰ ਹੁੰਦਾ ਤੇ ਜਲਨਪੁਰ ਦਾ ਲੰਗਰ ਵਾਲੇ ਮੁੰਡੇ ਨਹੀਂ ਮਿਲੋ ਸਾਨੂੰ। ਇਹ ਹੁੰਦਾ ਜੀ ਜਾਣ ਦਾ ਆਉਣ ਦਾ ਇਹ ਨਤੀਜਾ ਆਉਂਦਾ ਵੀ ਬੰਦੇ ਨੂੰ ਬੰਦਾ
ਬਾਹਰ ਅੰਦਰ ਨਿਕਲਣਾ ਚਾਹੀਦਾ, ਤਾਂ ਹੀ ਕਹਿੰਦੇ ਆ ਪਿੰਡ 'ਚ ਨਾ ਵੜ ਕੇ ਬੈਠੇ ਰਹੋ।
ਕਿਉਂ ਵੀਰੇ?
ਬਾਹਰ ਅੰਦਰ ਘੁੰਮੋਗੇ ਤਾਂ ਹੀ ਦੁਨੀਆ ਦਾ ਪਤਾ ਲੱਗਣਾ।
ਸਾਰੇ ਪਾਸੇ ਆਪਣੇ ਟੱਕਰੇ ਹੁੰਦੇ ਰਹਿਣ, ਪਰਮਾਤਮਾ ਇਸ ਨੇ ਯਾਤਰਾ ਕਰਾਉਂਦਾ ਰਹੇ ਆਪਣੀਆਂ।
ਚੰਗੇ ਪਾਸੇ ਲਾਈ। ਵੀਰ ਹੋਣੇ ਤਾਂ ਆਏ ਨੇ ਇੱਕ ਤਰੀਕ ਦੇ, ਅਸੀਂ ਕੱਲ ਪਹੁੰਚੇ ਆ। ਆਪਾਂ ਇੱਕ ਨੂੰ ਤੁਰੇ ਆ। ਹਾਂ।
ਕੀ ਗੱਲ, ਹੁਣ ਸੌਣਾ ਹੀ ਆ ਫਿਰ? ਉੱਠ ਹੁਣ, ਦਿਖਾ ਥੋੜਾ ਜੋਹਰ। ਕੋਈ ਚੱਕਰ ਹੀ ਨਹੀਂ।
ਆ ਕੀ ਹੋ ਗਿਆ?
ਮਾੜਾ ਜਿਹਾ ਜੋਹਰ ਤਾਂ ਦੇਖੀਏ।
ਜਦੋਂ ਪਹਿਲਾਂ ਨੇ ਸਮਝ ਨਾ ਆਉਂਦਾ।
ਉੱਠ, ਕੀ ਗੱਲ ਆ?
ਉੱਠਦੇ ਬਾਰਾਂ ਵਜੇ ਪੁੱਤ।
ਆਇਆ ਜੋਹਰ ਦੇਖਾਂ ਤੇਰਾ।
ਕੀ ਕੀ ਸਿਸਟਮ?
ਕੀ ਗੱਲ ਆ? ਹਾਂ ਪੁੱਤ, ਕੀ ਗੱਲ ਆ? ਤੂੰ ਫੇਰ ਕਰਨ ਲੱਗ ਗਿਆ। ਸੌਂ ਜੋ, ਸੌਂ ਜੋ, ਉੱਠ ਖੜ ਹੁਣ। ਕੀ ਗੱਲ ਆ?
ਪੈਣਾ ਨਹੀਂ, ਬਾਰਾਂ ਵਜੇ।
ਆ ਕੀ ਗੱਲ ਆ?
ਕੋਈ ਸੇਵਾ ਨਹੀਂ ਕਰਦਾ।
ਸੇਵਾ ਕਰਾਉਣੀ ਆ ਤੋਤੋਂ ਸਾਰਿਆਂ ਤੋਂ। ਉੱਠੋ।
ਮੱਤੀ ਨਾਲ ਸ਼ਰਤ ਲਾਓ।
ਉੱਠੋ।
ਜੋਤ ਪੈਂਦਾ ਨਹੀਂ।
ਮੱਤੀ ਨਾਲ ਸ਼ਰਤ ਲਾ ਦਵਿੰਦਰ।
ਉਹ ਜੋਤ ਪੈਂਦਾ ਨਹੀਂ, ਜੋਤ ਪੈਂਦਾ ਨਹੀਂ, ਬੈਠਾ ਪੂਰਾ ਨਹੀਂ ਆਉਂਦਾ ਉਧਰ ਉਧਰ ਦੇਖ।
ਇਹ ਸੱਚਾਈ ਦਾ ਜੀ ਬਾਅਦੋਂ ਪਤਾ ਲੱਗਦੀ ਆ। ਦਾੜੀ ਦਾੜੀ ਚਿੱਟੀ- ਕਾਲੀ ਰੱਖਦਾ ਸਿਰ ਦੇ ਵਾਲ ਦੇ।
ਚੂਤੀਆ।
ਜੀ, ਸਾਰੇ ਮੁੰਡਿਆਂ ਦੇ ਦਾੜੀ ਕਾਲੀ ਆ ਤੇ ਵਾਲ ਵੀ ਕਾਲੇ ਨੇ।
ਹਾਂ, ਇੱਧਰ।
ਇਹ ਬੰਦਾ ਉਮਰ ਉਮਰ ਲੁਕਾਉਂਦਾ ਸੀ ਵੀ ਪਰਨੇ ਥੱਲੇ ਤਾਂ ਮੇਰੇ ਵਾਲ ਦਿਖਣੇ ਨਹੀਂ।
ਆ ਪਤਾ ਲੱਗ ਗਿਆ ਅੱਜ।
ਆ ਦੇਖੋ ਜੀ, ਸਿਰ ਤੋਂ ਪਤਾ।
ਪਤਾ ਲੱਗ ਗਿਆ, ਪਤਾ ਲੱਗ ਗਿਆ। ਫਤਿਹ ਦਾ ਪਾਪਾ ਚਿੱਟੇ ਵਾਲਾਂ ਵਾਲਾ।
ਫਤਿਹ ਤੇ ਆਗਮ ਦਾ ਪਾਪਾ।
ਫਤਿਹ ਤੇ ਆਗਮ ਦਾ ਪਾਪਾ ਚਿੱਟੇ ਵਾਲਾਂ ਵਾਲਾ।
ਕਾਲੀ ਰੱਖਦਾ ਕਰਕੇ ਕਲਪ ਕੁਲਪ ਲਾਉਂਦਾ ਸਿਰੋਂ ਤੋਂ ਚਿੱਟਾ ਦੇਖੋ।
ਯਾ।
ਯਾ ਦੇਖ, ਫਤਿਹ ਦਾ ਪਾਪਾ ਕਰਦਾ ਕੀ ਆ। ਯਾ ਯਾ, ਇਹ ਫਤਿਹ ਦਾ ਪਾਪਾ।
ਇਹ ਆਗਮ।
ਫਤਿਹ ਦਾ ਪਾਪਾ।
ਆਗਮ ਤੇ ਫਤਿਹ ਦਾ।
ਦੇਖ ਲਓ ਜੀ, ਆਉਣਾ ਗੁਰਦੁਆਰੇ, ਕੰਨਾਂ ਦੇ ਟੌਪਸ ਪਾਏ ਹੋਏ ਨੇ।
ਟੌਪ ਕਿਹਦੇ ਨੇ, ਕਿਹਦੇ ਨੇ ਫਿਰ?
ਟੌਪਸ।
ਉਹ ਹੈ ਕਿਹਦੇ ਨੇ, ਇਹ ਵੀ ਦੱਸ ਦੇ ਮੈਨੂੰ।
ਹਾਂਜੀ, ਭਾਬੀ ਜੀ ਦੇ ਨੇ।
ਕਹਿੰਦਾ ਇਹ ਨਾ ਭਾਈ।
ਇਹਦਾ ਪਤਾ ਰਿਸ਼ਤੇਦਾਰ ਦੇਖਦੇ।
ਹੈ ਨਾ।
ਕਹਿੰਦਾ ਘਰਦੇ ਦੇਖਦੇ ਨੇ।
ਹਾਂ, ਫਿਰ ਕੀ ਆ, ਆਪਾਂ ਕਿਹੜਾ ਕੁਝ ਗਲਤ ਬੋਲਤਾ?
ਦੂਆ ਜਵਾਨਾ ਅੱਜ ਕੱਲ ਕੁੱਟਦੀਆਂ ਨੇ।
ਹੂੰ।
ਹਾਂ, ਇਹ ਮੂੰਹ ਦੇਖੋ, ਪਹਿਲਾਂ ਹੀ ਉੱਡ ਗਿਆ ਇਹਦਾ।
ਉੱਡ ਗਿਆ ਜੀ, ਉੱਡ ਗਿਆ।
ਉੱਡ ਗਿਆ।
ਹਸੀ ਹੋ ਜਾਂਦਾ।
ਇੱਕ ਆ ਬੈਠਾ ਜੀ।
ਇਹ ਕਰੀ ਜਾਂਦਾ ਸੌਂ ਜੋ।
ਇਹਨੂੰ ਬੜਾ ਕੌਨਫੀਡੈਂਸ।
ਚੱਲ ਸ਼ਰਤ ਲਾਓਗੇ?
ਮੇਰੇ ਦਾੜੀ ਆ ਗਈ ਬੜਾ।
ਇਹ ਕਰੀ ਜਾਂਦਾ ਸੌਂ ਜੋ। ਸ਼ਰਤ ਲਾ ਲਓ, ਚਲੋ ਵੀ ਡੰਡ ਲਾਉਣੇ ਨੇ ਕੱਲ ਨੂੰ, ਪੰਜ ਸੌ ਰੁਪਏ ਉਹਦਾ ਵਿੱਚ ਐਡ ਹੋ ਜਾਣਾ ਜਿਹੜਾ ਘੱਟ ਲਾਊਗਾ।
ਸ਼ਰਤ ਡੰਡਾ ਵੀ।
ਮੁੰਡੇ ਕਹਿੰਦੇ ਸੱਤ ਮੁੰਡੇ ਨੇ।
ਹਾਂ।
ਪਹਿਲੀਆਂ ਤਿੰਨ ਪੋਜੀਸ਼ਨਾਂ ਕੱਢਣੀਆਂ ਨੇ।
ਤਿੰਨ ਪੇਜ।
ਬਾ ਠੀਕ ਆ।
ਜਿਹੜੇ ਸਭ ਤੋਂ ਐਂਡ ਤੇ ਆਇਆ ਉਹਨੂੰ ਦੋ ਸੌ ਰੁਪਏ ਜੁਰਮਾਨਾ।
ਹਾਂ।
ਸਭ ਤੋਂ ਦੂਏ ਨੰਬਰ ਤੇ ਆਇਆ ਉਹਨੂੰ ਡੇਢ ਸੌ ਰੁਪਏ।
ਬੋਲੋ।
ਤੀਏ ਵਾਲੇ ਨੂੰ ਰੁਪਏ, ਚੌਥੇ ਵਾਲੇ ਨੂੰ ਪੰਜਾਹ ਰੁਪਏ।
ਚਲੋ।
ਚੌਥੇ ਨੂੰ ਪੰਜਾਹ।
ਮੈਂ ਤਾਂ ਕਹਿਣਾ ਚਲੋ।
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 ਹਾਂ, ਮਨਜ਼ੂਰ ਹੈ ਪ੍ਰਧਾਨ?
ਰੋਟੀ ਦਾ ਇੰਤਜ਼ਾਮ ਕਰੀਏ।
ਉਹਦੇ ਜਿਹੜੇ ਕਬੱਡੀ
ਕੱਲ ਦੇ ਪਰੌਂਠਿਆਂ ਦਾ।
ਰੋਟੀ ਖਾਧੀ ਵੀਰੇ ਮੈਂ।
ਨਾ ਨਾ।
ਆਹ ਕਿਹੜੀ ਗੱਲ ਆ?
ਤੂੰ ਤਾਂ ਕਹਿੰਦਾ ਭਲੇਰੀਆਂ ਥਾਪੀਆਂ ਮਾਰ।
ਗੱਲ ਆ।
ਬਾਈ।
ਹੁਣ ਕੀ ਚਾਹੀਦਾ ਤੈਨੂੰ?
ਟੌਫੀਆਂ ਖਾਂਦਾ ਤਾ।
ਟੌਫੀਆਂ ਫੇਰ ਮਿਲ ਜਾਣਗੀਆਂ।
ਤੇ ਪੈ ਜਾ।
ਫਤਿਹ ਦੇ ਪਾਪਾ ਤੋਂ ਲੈ ਲੈ, ਫਤਿਹ ਦੇ ਪਾਪਾ ਦੇ ਜੇਬ 'ਚ ਬਹੁਤ ਹੋਣਗੀਆਂ।
ਉੱਥੇ ਜਾ ਕੇ ਪੈ ਆਪਣੀ ਸੀਟ ਤੇ।
ਆਹ ਸਿਆਣੀਆਂ ਬੁੜੀਆਂ ਨੂੰ ਕਿੱਥੇ ਰੱਖੀ ਫਿਰਦਾ।
ਆਪਣੀ ਸੀਟ ਤੇ।
Guys, pulse toffee.
ਕਿੱਥੇ ਵੀਰੇ?
ਉਹ ਤਾਂ ਪਤਾ ਲੱਗ ਬੋਰੀ ਮੈਂ ਇੱਧਰ ਨੂੰ।
ਇੱਕ ਦੇ ਦੋ ਮੈਨੂੰ ਵੀ। ਇੱਕ ਮੈਨੂੰ ਵੀ ਦੇ ਯਾਰ। ਓਏ ਓਏ ਓਏ, ਇੱਕ ਓਏ।
ਸਾਡੇ ਨੂੰ ਬੋਰੀ ਮਾ।
ਇੱਕ ਮੇਰੀ ਓਏ, ਵਾਹ ਜੀ।
ਲਿਆਓ।
ਹਜੇ ਚਾਰ।
ਤੇ ਆ ਮੁੰਡਾ ਹੋ ਗਿਆ ਤਿਆਰ ਜੀ।
ਓਏ ਯਾਰ, ਆਹ ਕੰਮ ਨਾ ਕਰੋ ਯਾਰ।
ਇਹਦਾ ਭੱਜ ਗਿਆ ਯਾਰ।
ਓ ਨਹੀਂ।
ਇਹਦਾ ਭਜਾਤਾ ਯਾਰ ਤੁਸੀਂ।
ਖੜੋ ਯਾਰ, ਨਹੀਂ ਜਿਹੜਾ ਜਾ ਗੇਮ ਚ ਨਹੀਂ।
ਇਹ ਤਾਂ ਤੁਸੀਂ ਲੈ ਵੀ ਆ ਮੁੰਡਾ ਕਰਨ ਲੱਗਿਆ ਹੁਣ ਪਲੇ। ਇਹਦੇ ਨਾਲ ਦੇਖ ਰਿਹਾ ਵੀ ਕਿੰਨੇ ਕੁ ਲਾਉਂਦਾ। ਆਹ ਕਿਹੜਾ, ਪਹਿਲਾਂ ਤਾਂ ਉਂ ਦੇਖ ਲਓ ਵੀ ਆਹ ਕਿਹੜੀ ਪੋਜੀਸ਼ਨ ਚ ਲਾਉਣ ਲੱਗਿਆ ਮੁੰਡਾ। ਆਹ ਡੰਡ।
ਇਹ ਇਹ ਮੁੰਡਾ ਕਹਿੰਦਾ
ਉਹ ਲੋਕ ਲੋਕ
ਇਹ ਪੋਜੀਸ਼ਨ ਤਾਂ ਔਖੀ ਹੁੰਦੀ ਆ।
ਇਹ ਤੂੰ ਲਾ ਲਾ ਇਹਨੂੰ ਪਰਮੀ।
ਇਹ ਪੋਜੀਸ਼ਨ ਔਖੀ ਹੁੰਦੀ ਹੈ ਦਵਿੰਦਰ, ਇਹ
ਇਹ ਔਖੀ ਹੁੰਦੀ ਆ। ਉਹ ਲੋਕ ਲੋਕ
ਇੱਕ, ਦੋ, ਇਹ ਕਹਿੰਦਾ ਮੇਰੇ ਤੋਂ ਲੱਗਦੇ ਨਹੀਂ ਹੈਗੇ ਡੰਡ, ਮੈਂ ਕਹਿੰਦਾ।
ਡੰਡਾਂ ਨੂੰ ਕਹਿੰਦਾ ਸੌਖਾ ਹੈ। ਲੋਕ ਕਹਿੰਦੇ ਨੇ ਇਨਕਲਾਈਨ ਡੰਡ ਸੌਖੇ ਨੇ।
ਨਾ ਪੈਰ ਫਸਾ ਕੇ ਸਾਲੇ ਪਿੱਛੇ।
ਬੋਲੋ ਨਾ, ਬੋਲੋ ਨਾ।
ਚੱਲ ਚੱਲ ਚੱਲ। ਉਹ ਕਿਉਂ ਦੇਖੋ ਬਾਰਾਂ, ਉਹ ਬਾਹਾਂ ਦਾ
ਹੱਸਾ ਖੜਾ ਹੋ ਯਾਰ।
ਨਹੀਂ ਹੱਥ।
ਸੋਲਾਂ, ਸਤਾਰਾਂ, ਅਠਾਰਾਂ,
ਦੇਖ ਓਏ, ਉਹ ਦੇਖ ਓਏ।
ਬੀਦ ਓਏ, ਗੱਲ ਕੁਛ ਨਹੀਂ, ਬੀਦ ਅੰਦਰ ਬੱਤ ਜੀ ਲੈਣ ਲੱਗ ਗਿਆ, ਵੀਹ ਤਾਂ ਲੱਗ ਗਿਆ।
ਨਾ ਕੋਈ ਨਹੀਂ।
ਇਹਦਾ ਰੰਗ
ਪਹਿਲੀ ਵਾਰ ਪਹਿਲੀ ਵਾਰ ਲਾਇਆ। ਗਾਇਜ਼, ਮੈਂ ਪਹਿਲੀ ਵਾਰ ਵੀਹ ਲਾਤੇ।
ਹਾਂ।
ਆ ਸਾਰੇ।
ਉਹ ਦੇਖੋ, ਉਹ ਤਾਂ ਲਾਉਂਦਾ ਹੀ ਨਹੀਂਗਾ।
ਇੱਧਰ ਦੇਖੋ ਹੁਣ।
ਉਹ ਉੱਠਦਾ ਨਹੀਂ ਹੁਣ।
ਆਓ ਮੈਦਾਨ ਚ।
ਹਾਂ।
ਆਓ ਆਓ ਮੈਦਾਨ ਚ।
ਕਿਉਂ ਚੱਲਦਾ ਪ੍ਰੋਪਰ ਪ੍ਰੋਪਰ।
ਉਹ ਵੀਰ ਦਵਿੰਦਰ। ਬਾਰਾਂ, ਤੇਰਾਂ, ਚੌਦਾਂ, ਪੰਦਰਾਂ,
ਗਿਣ ਲਓ ਗਿਣਤੀ।
ਅਠਾਰਾਂ,
ਬਾਹਰ ਚੱਕ।
ਬਾਹ ਚੱਕ ਦੇ।
ਬਾਈ, ਤੇਈ,
ਆਹ ਦੇਖ, ਚੱਲ ਚੱਲ।
ਟੱਪ ਗਿਆ, ਟੱਪ ਗਿਆ ਵੀ।
ਆਹ ਤਾਂ ਪਾਰ ਕਰ ਗਿਆ।
ਪੱਚੀ,
ਪਾਰ ਕਰ ਗਿਆ ਉਹਨੂੰ ਤਾਂ ਮੁੰਡਾ।
ਉਹ ਮੁੰਡਾ ਹੋ ਗਿਆ ਫੇਰ।
ਚਾਰ।
ਕਿੰਨੇ ਜੀ?
ਸਤਾਈ ਹੋ ਗਏ।
ਚੱਲ ਵੀ ਕਰਨ ਵੀ।
ਵੀਹ, ਵੀਹ ਡੰਡ, ਵੀਹ ਡੰਡ, ਵੀਹ ਡੰਡ ਇਸ ਮੁੰਡੇ ਨੇ ਲਾਤੇ ਤੇ ਸਤਾਈ ਡੰਡ ਇਹਨੇ ਲਾਤੇ।
ਕਿੰਨੇ ਲਾਤੇ?
ਸਤਾਈ।
ਸਤਾਈ ਹੋ ਗਏ ਤੇ।
ਪੀਪਾ ਟੱਪੂਗਾ ਵੀਹ।
ਨਾ, ਇਹਨੇ ਲਾ ਦੇਣੇ ਆ।
ਉਹ ਵੀ
ਪੰਜਾਹ ਲਾਊਗਾ।
ਨਾ ਪੀਪਾ ਤਾਂ ਜਿੰਮ ਜਾਂਦਾ ਵੀ ਆ ਹੁਣ।
ਇਹ ਇਹ ਮੁੰਡਾ ਜਿਮ ਜਿਮ ਜਾਂਦਾ।
ਮੈਂ ਤਾਂ ਹੁਣ ਜਿੰਮ ਜੁੰਮ ਜਾਂਦਾ ਹੀ ਨਹੀਂਗਾ।
ਚੱਲ।
ਕਿਉਂ?
ਕਿਉਂ?
ਪ੍ਰਦਰਸ਼ਨੀ ਸਰੀਰ ਆਉਂ ਵੀ ਉਹ ਵੀ।
ਕਿੰਨੇ ਹੋ ਗਏ?
ਪਤਾ ਨਹੀਂ, ਗਿਣਤੀ ਕਰ ਲਓ।
ਸੱਤ, ਨੌ, ਦਸ, ਗਿਆਰਾਂ, ਬਾਰਾਂ, ਚੌਦਾਂ, ਪੰਦਰਾਂ, ਸੋਲਾਂ।
ਟ੍ਰਾਈਸੈਪ ਬਣ ਗਿਆ ਨਾ ਮੁੰਡੇ ਦਾ। ਚਲੋ ਵੀ ਚਲੋ, ਦੇਖ ਲਾ ਮੁੰਡਿਆ।
ਬਸ ਭਾਈ, ਬਸ ਬਸ ਭਾਈ।
ਬਸ ਭਾਈ ਬਸ, ਹੁਣ ਸਰੀਰ ਨਾ ਹਿਲਾ।
ਲਾ ਗਿਆ, ਲਾ ਗਿਆ।
ਭਾਈ ਬੱਚ।
ਚੱਲਣ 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 ਦੇ, ਤੂੰ ਰੋਕਦਾ ਕਾਹਤੇ ਆ ਯਾਰ? ਜਿੰਨੇ ਲਾਉਂਦਾ ਮੁੰਡਾ ਲਾਉਣ ਦੇ।
ਲਾ ਲੈਣੇ ਆ, ਲਾ ਲੈਣੇ ਆ।
ਚੈੱਕ ਕਰ ਤੂੰ, ਦੇਖ ਮੁੰਡੇ ਦੀ।
ਮੁੰਡਾ ਵੀ ਮਿਸਤਰੀ।
ਮਿਸਤਰੀਆਂ ਦਾ ਮੁੰਡਾ ਥੌੜੀ ਚਲਾਉਂਦਾ ਰਹਿੰਦਾ ਹੈ।
ਚਾਲੀ।
ਥੌੜੀ ਵੀ ਚਲਾਉਂਦਾ, ਜਿੰਮ ਵੀ ਜਾਂਦਾ।
ਚੁਤਾਲੀ ਲੱਗ।
ਬਸ ਓਏ ਬਸ, ਮੁੜ ਗਿਆ। ਕਿੰਨੇ? ਪੰਤਾਲੀ ਡੰਡ ਮੁੰਡੇ ਨੇ।
ਚਰਵਾ ਲਾਏ ਨੇ ਅੱਜ।
ਪੈ ਗਿਆ।
ਮੈਂ ਜੀ ਸਾਰਿਆਂ ਤੋਂ ਬੇਨਤੀ ਕਰਦਾ, ਪਿੱਛੇ ਹੀ ਰਹਿ ਸਕਦਾ।
ਨਾ ਨਾ, ਤੂੰ ਲਾਭ ਦੇ ਜਿੰਨੇ ਲਾਉਣੇ ਆ। ਨਾ।
ਮੈਂ ਬਹੁਤੀ ਜਿੰਮ ਨਹੀਂ ਗਿਆ ਕਦੇ।
ਓਏ ਛੁਪਾ ਰੁਸਤਮ ਹੈ ਇਹ, ਕੈਨੇਡਾ ਮੈਂ ਲਾਉਂਦਾ।
ਇਹ ਕਹਿੰਦਾ ਮੈਂ ਸ਼ਿਫਟਾਂ ਵੱਧ ਲਾਉਣਾ, ਮੈਨੂੰ ਕੋਈ ਚੱਕਰ ਨਹੀਂ।
ਕੈਨੇਡਾ 'ਚ ਸ਼ਿਫਟ ਲਾਉਂਦਾ ਸੀ ਇਹ।
ਦੋ, ਤਿੰਨ।
ਦੇਖ ਆਹ ਦੇਖ, ਪੂਰਾ ਲਾ।
ਛੇ, ਸੱਤ, ਅੱਠ, ਨੌ।
ਹਾਂ। ਇਹਨੂੰ ਕਹ ਸਹੀ ਲਾਓ ਆਪਦੇ।
ਚੱਲ ਚੱਲ, ਗਿਆਰਾਂ ਪੂਰਾ ਥੱਲੇ।
ਹਾਂ।
ਚੌਦਾਂ।
ਅੱਧ ਜੇ ਮੁੜਦਾ ਦੇਖ ਓਏ।
ਖਰਾਕ ਖਾਦੀ ਆ ਖਰਾਕ ਖਾਦੀ ਹੋਈ ਦਾ ਪਤਾ ਲੱਗ।
ਥੱਲੇ ਚੱਲ, ਸੋਲਾਂ।
ਉਹ ਤਾਇਆ ਦੇਖਦਾ।
ਵੀਹ।
ਦੇਖ ਖਰਾਕ।
ਬਾਈ।
ਕਿਉਂ?
ਤੇਈ।
ਕਿਉਂ?
ਚੌਵੀ।
ਕਰਦਾ ਬੰਦ।
ਪੱਚੀ।
ਚੱਲ ਚੱਲ।
ਉਹਦੇ ਉਹਦੇ ਦੇਖ ਕੀ ਕਰ
ਚੱਲ ਆ ਆ ਆ ਕੈਂਸਲ।
ਆ ਆ ਦੋ ਦੋ ਮਿਸ ਕਰ।
ਦੋ ਮਿਸ ਕਰਦੇ, ਅਠਾਈ। ਚੱਲ ਮਰਿਆ, ਚੱਲ ਉਨੱਤੀ।
ਆਪਣੇ ਆਪਣੇ ਗਿਣੀ ਜਾਏ ਬਣਤੀ ਹੋਏ ਨਾ। ਮੈਂ ਤਾਂ ਉੱਥੇ ਤੇ ਬਹੁਤ ਗਿਣ ਗਿਆ।
ਕਿੰਨੇ?
ਤੀਹ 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 ਇਕੱਤੀ। ਤੀਹ ਹੋ ਗਏ ਜੀ।
ਪੂਰਾ ਬਹੁਤ, ਮੈਂ ਵਿੱਚੋਂ ਗਿਣ ਲੈਣੇ ਆ।
ਦੋ ਮਿਸ ਕਰਦੇ, ਦੋ ਮਿਸ ਕਰਦੇ ਤੀਹ।
ਕਿੰਨੇ ਹੋ ਗਏ? ਕਿੰਨੇ ਹੋ ਗਏ ਨੇ?
ਬੱਤੀ ਲਾ ਲਓ।
ਸਹੀ ਦੱਸੋ, ਦੋ ਮਿਸ ਕਰੋ।
ਚੌਂਤੀ, ਚੌਂਤੀ।
ਦੋ ਸਾਰੇ ਆਪ ਨੇ।
ਜਿਹੜੇ ਦੋ ਸੀਗੇ ਉਹ ਤਾਂ ਮਿਸ ਕਰੋ।
ਲਓ ਜੀ।
ਸਾਰੇ ਆਪ ਨੇ।
ਦੋ ਉਹ ਛੱਤੀ ਦਾ ਦੋ ਮਿਸ ਕਰ ਦੋ, ਚੌਂਤੀ ਹੋ ਗਏ।
ਜਿਹੜੇ ਦੋ ਸੀਗੇ।
ਹੁਣ ਫ- ਹੁਣ ਫਤਾ ਦੇ ਪਾਪਾ ਦੀ ਵਾਰੀ ਹੈ ਜੀ।
ਬੱਤੀ ਤੋਂ ਤੀਹ। ਨਾ, ਮੈਂ ਤਾਂ ਸੱਤਵੀਂ ਮਸ਼ੀਨ ਪੱਕੀ ਆ ਮੇਰੀ ਤਾਂ। ਮੇਰੀ ਤਾਂ ਸੱਤਵੀਂ ਮਸ਼ੀਨ ਪਹਿਲਾਂ ਲਈ ਸੀ ਹੁਣ ਸਾਰਿਆਂ ਤੋਂ ਪਹਿਲਾਂ।
ਉਹ ਪਾ ਇਹਦੇ ਨਿੱਕਰ ਵਾਲੇ ਦੇ।
ਇਹ ਮੁੰਡੇ ਨੂੰ ਜਿੰਮ ਲਾਉਂਦੇ ਨੇ ਹੋ ਗਏ ਘੱਟੋ ਘੱਟ ਦਸ ਸਾਲ।
ਨਾ ਨਾ, ਮੈਨੂੰ ਨਹੀਂ ਹੋਇਆ ਕੋਈ। ਮੈਂ ਨਹੀਂ ਲਾਉਂਦਾ ਹੈਗਾ।
ਉਹ ਕਿੰਨੀ ਇਹਦੀ ਉਮਰ ਆ ਮੁੰਡੇ ਦੀ? ਉੱਨੀ ਉਮਰ ਹੈ, ਜਿੰਮ 'ਚ।
ਨਾ ਨਾ।
ਇਹ ਬਹੁਤ ਛੋਟੇ ਹੁੰਦੇ ਦਾ ਜਿੰਮ ਲਾਉਂਦਾ।
ਖਰਾਕ, ਡਾਈਟ,
ਆਹ ਕੀ ਗੱਲ ਆ?
ਕੋਈ ਨਹੀਂ ਹੋਈ ਹੈਗੀ।
ਉਹ ਅੱਗੇ ਐਡਾ ਜੂੜਾ ਹੁੰਦਾ ਤਾਂ ਜਿੰਮ ਚ ਨਹੀਂ ਰਹੀ।
ਚੱਲ ਵੀ।
ਆਹ ਕੀ ਗੱਲਾਂ ਬਾਈ, ਹਸਾਉਣਾ ਨਹੀਂ।
ਹਸਾਉਣਾ ਨਹੀਂ।
ਚੁੱਪ, ਚਲੋ ਬਾਈ, ਇੱਕ,
ਦੋ, ਤਿੰਨ, ਚਾਰ, ਛੇ, ਨਹੀਂ, ਸੱਤ, ਅੱਠ, ਦਸ, ਗਿਆਰਾਂ, ਬਾਰਾਂ,
ਚਾਰ, ਘੱਟ ਨੇ, ਸੱਤ ਹੋ ਜਾਣਾ। ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ।
ਸੋਲਾਂ,
ਬਸ।
ਚੱਲ ਚੱਲ ਝੋਟੇ ਚੱਲ।
ਬਸ ਲਾ।
ਇੱਕੀ, ਬਾਈ, ਤੇਈ,
ਬਸ। ਬਸ, ਰੁਕ ਜਾ।
ਝੋਟੇ ਚੱਲ। ਓਏ ਰੁਕਣਾ ਨਹੀਂ ਵਿੱਚ, ਰੁਕਣਾ ਨਹੀਂ ਵਿੱਚ, ਰੁਕਣਾ ਨਹੀਂ।
ਛੱਬੀ,
ਅਠਾਈ, ਉਨੱਤੀ, ਤੀਹ, ਚੱਲ ਚੱਲ, ਇਕੱਤੀ, ਬੱਤੀ।
ਓਏ ਓ ਰੱਬਾ ਮੇਰਿਆ।
ਬਸ, ਰੁਕ ਗਿਆ, ਰੁਕ ਗਿਆ, ਰੁਕ ਗਿਆ।
ਮੈਂ ਦੱਸਦਾ ਹੀ ਇੱਧਰ ਦਾ ਫੜ ਫੜ ਫੜ।
ਕਿਹਦੇ ਇਹਦੇ ਕਿੰਨੇ ਦੀ?
ਚੌਂਤੀ ਦੇ।
ਉਹ ਮੇਰੇ ਜਿਹੜਾ ਦੋ ਮਿਸ ਕਰੇ ਨੇ।
ਮਿਸ ਮਿਸ ਵਾਲੇ ਮੇਰੇ ਕਿੰਨੇ ਮਿਸ?
ਉਹ ਇਹਨਾਂ ਦਾ ਬਰਾਬਰ ਉਹ ਬੱਤੀ ਬੱਤੀ।
ਨਾ ਦਸ
ਬੱਤੀ ਬੱਤੀ ਆ, ਹਾਫ ਲਾਏ ਨੇ।
ਮੈਂ ਛੱਤੀ ਲਾਏ ਤੇ ਦੋ
ਹਾਫ ਲਾਏ ਨੇ।
ਨਾ ਨਾ।
ਹਾਫ ਕਰੇ ਨੇ ਇਹਨੇ ਯਾਰ, ਹਾਫ ਕਰੇ ਨੇ ਇਹਨੇ।
ਹਾਫ ਕਰੇ ਨੇ, ਹਾਫ।
ਦੂਜੀ ਪੋਜੀਸ਼ਨ ਵਿੱਚ ਲੜਾਈ ਹੋ ਗਈ ਭਾਈ। ਲੜਾਈ ਹੋ ਗਈ। ਪਹਿਲੀ ਪੋਜੀਸ਼ਨ ਇਸ ਮੁੰਡੇ ਦੀ ਆ ਚੁੱਕੀ ਆ ਤੇ ਦੂਜੀ ਪੋਜੀਸ਼ਨ ਦਸ ਦੀ ਆ ਚੁੱਕੀ ਆ।
ਹਾਫ ਹਾਫ।
ਕੋਈ ਨਹੀਂ, ਦੋ ਸਮਾਨ।
ਦੂਜੀ ਵੀ, ਦੂਜੀ ਮੇਰੀ ਵੀ ਦੂਜੀ ਆ।
ਨਹੀਂ। ਪ੍ਰੋਪਰ ਪ੍ਰੋਪਰ ਉਹਨੇ ਲਾਏ ਨੇ ਵੱਧ।
ਦੋ ਪੋਜੀਸ਼ਨਾਂ ਦੋ ਬੰਦੇ।
ਆ ਰਿਹਾ ਮੈਂ ਜੋ ਜੀ ਫਤਿਹ ਦਾ ਡੈਡੀ ਸਨਮਾਨ ਦੇਣ ਲਈ ਅੱਗੇ ਹੋਇਆ।
ਦੇ ਸਨਮਾਨ।
ਦੇਖੋ ਵੀ ਗਾਇਜ਼, ਇਹ ਮੁੰਡੇ ਨੇ ਆਪਣੀ ਬਾਡੀ ਦੀ ਕੇਅਰ ਬੜੀ ਚੰਗੀ ਤਰ੍ਹਾਂ ਕੀਤੀ ਹੈ, ਬਟ ਬਾਡੀ the care ਦੇ ਨਾਲ ਨਾਲ ਇਹ ਆਪਣੀ ਸਕਿਨ ਦੀ ਕੇਅਰ ਜਿਹੜੀ ਕਰਨੀ ਥੋੜੀ ਜਿਹੀ ਭੁੱਲ ਗਿਆ। ਇਸੇ ਲਈ ਇਹਨੂੰ ਆਪਾਂ ਫੇਸ ਵਾਸ਼ ਜਿਹੜਾ ਪਿੰਪਲਸ ਦੀ ਕੇਅਰ ਵਾਸਤੇ ਦੇ ਰਹੇ ਹਾਂ ਫਸਟ ਪ੍ਰਾਈਜ਼।
ਪਿੰਪਲਸ ਵਾਸਤੇ, ਡਰਮਾ ਦਾ ਡਰਮਾ
ਪਰ ਇਹ ਨਹੀਂ ਪਤਾ ਜਿਹੜਾ ਨਾਮ
ਤਾਲੀਆਂ ਮਾਰੋ, ਤਾਲੀਆਂ ਮਾਰੋ, ਕਲੈਪਿੰਗ।
ਚਲੋ ਜੀ ਚਲੋ।
ਲਓ ਜੀ।
ਆਹ ਦੇਖ ਲਓ ਜੀ।
ਇਹਨਾਂ ਨੂੰ ਮਿਲੀਆਂ ਘੜੀਆਂ।
ਦੂਜੀ ਪੋਜੀਸ਼ਨ ਆ ਇਹ।
ਇਹ ਘੜੀਆਂ ਵੀਰੇ।
ਹੌਸਲਾ ਅਫਜ਼ਾਈ ਕੀਤੀ ਸਾਡੀ ਤੇ ਇਸੇ ਤਰ੍ਹਾਂ ਸਾਨੂੰ ਦੇਖ ਕੇ ਨਵੇਂ ਪਲੇਅਰ ਉੱਠਣਗੇ।
ਜਿਹੜਾ ਪਹਿਲੇ
ਜਿੱਦਾਂ ਕਿ ਆਹ ਦੇਖ ਲਓ ਜੀ, ਸਭ ਨੂੰ ਬੜੇ ਨੇ ਪਰ ਪਰ ਸਭ ਨੂੰ ਨਿਕੰਮੇ ਨੇ।
ਪਹਿਲੇ।